ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ ਦੋਸਤੋ, ਪਿੰਡ ਮਾੜੀ ਮੁਸਤਫਾ, ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਇਹ। ਆਸੇ-ਪਾਸੇ ਜਿਹੜੇ ਇਹਦੇ ਪਿੰਡ ਪੈਂਦੇ, ਗੱਲ ਕਰੀਏ ਇਧਰਲੇ ਪਾਸੇ ਵੈਰੋਕੇ, ਦੂਜੇ ਪਾਸੇ ਦੀ ਅੱਜ ਲਧਾਈ, ਸੰਗਤਪੁਰਾ, ਠੱਠੀ ਭਾਈ ਨੇੜੇ ਦੇ ਪਿੰਡ ਆਗੇ। ਬਾਈ ਦਾ ਮਿੰਨੀ ਫਾਰਮ ਆ ਤੇ ਅੱਜ ਦੀ ਵੀਡੀਓ ਵਿੱਚ ਫਾਰਮ ਵਾਲੀਆਂ ਦੋ ਵੈੜਾਂ ਤੁਹਾਨੂੰ ਆਪਾਂ ਦਿਖਾਵਾਂਗੇ, ਸੇਲ ਵਾਸਤੇ ਆ। ਬਾਈ ਨਾਲ ਨਾਲ ਨਵਾਂ ਸੈਟਅਪ ਵੀ ਬਾਹਰਲੇ ਪਾਸੇ ਜਿਹੜਾ ਤਿਆਰ ਕਰ ਰਿਹਾ ਹੈਗਾ ਫਾਰਮ ਨੂੰ ਹੋਰ ਅੱਗੇ ਲਿਜਾਣ ਲਈ। ਤੇ ਬਾਕੀ ਗੱਲਬਾਤ ਪੂਰੀ ਆਪਾਂ ਮਾਲਕ ਨਾਲ ਕਰ ਲਾਂਗੇ। ਤੇ ਹਰ ਵਾਰੀ ਦੀ ਤਰ੍ਹਾਂ ਬੇਨਤੀ ਹੁੰਦੀ ਆ ਵੀ ਕਿਉਂਕਿ ਸਾਰੀਆਂ ਚੀਜ਼ਾਂ ਦੋਸਤੋ, ਕੋਈ ਸੂਇਆ ਸੋਇਆ ਪਸ਼ੂ ਤੁਸੀਂ ਦੋ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ ਦੁੱਧ ਦੀ, ਗੱਭਣ ਦੇ ਥਣ ਪਾਸ ਕਰਨੇ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਆ ਕੇ ਪਾਸ ਕਰ ਸਕਦੇ ਹੋ। ਬਾਕੀ ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਈਏ ਜੀ ਆਪਣਾ।
ਜਗਜੀਤ ਸਿੰਘ ਮੱਲੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਈਏ ਜੀ।
9855577725।
ਠੀਕ ਹੈ ਜੀ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਲਾਈਕ ਜਰੂਰ ਕਰ ਦਿਆ ਕਰੋ ਦੋਸਤੋ, ਤੇ ਨਾਲ ਲੱਗਦਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਦਾ ਬਟਨ ਵੀ ਨੱਪ ਦਿਓ ਤਾਂ ਕਿ ਪਹਿਲ ਦੇ ਆਧਾਰ ਤੇ ਫਾਰਮ ਵਾਲੀਆਂ ਵੀਡੀਓ ਤੇ ਤੁਹਾਨੂੰ ਪਹਿਲਾਂ ਵੀਡੀਓ ਮਿਲਦੀ ਰਹੇ ਸਭ ਤੋਂ ਪਹਿਲਾਂ। ਤੇ ਦੋਨਾਂ ਗਾ ਜੀ ਆਪਾਂ ਸੇਲ ਕਰਨੇ ਆ?
ਹਾਂਜੀ, ਇਹ ਦੋਨੇ ਕਰਨੇ।
ਠੀਕ ਆ, ਤੇ ਸੇਲ ਕਰਨ ਦਾ ਕੀ ਕਾਰਨ ਫਿਰ ਬਣਿਆ?
ਇਹ ਜੀ ਇੱਕ ਤਾਂ ਉਧਰ ਮਿਸਤਰੀ ਲੱਗ ਗਿਆ।
ਹਾਂਜੀ।
ਤੇ ਇੱਕ ਘੱਟ ਦੁੱਧ ਵਾਲੀਆਂ ਆਪਾਂ ਸੇਲ ਕਰ ਦਿੰਨੇ ਆ ਵੀ ਬਾਅਦ ਚ ਨਵਾਂ ਫਾਰਮ ਖੁੱਲੇ ਦਾ ਕਰਨਾ ਕਰਕੇ।
ਹਾਂ।
ਤੇ ਇਹ ਕੱਢ ਕੇ ਵੀ ਨਵੇਂ ਨਵੇਂ ਵੱਧ ਦੁੱਧ ਵਾਲੇ ਪਾਵਾਂਗੇ।
ਅੱਛਾ, ਵੱਧ ਦੁੱਧ ਵਾਲੇ ਪਾਵਾਂਗੇ।
ਹਾਂਜੀ।
ਠੀਕ ਆ, ਸਹੀ ਗੱਲ ਬਾਈ ਦੀ ਦੋਸਤੋ। ਫਾਰਮ ਵਾਲੇ ਜਿਵੇਂ ਜਿਵੇਂ ਫਾਰਮ ਕਹਿ ਦਈਏ ਵੀ ਮੁਨਾਫੇ ਵੱਲ ਜਾਂਦਾ, ਪ੍ਰੋਫਿਟ ਵੱਲ ਜਾਂਦਾ ਤੇ ਪਸ਼ੂਆਂ 'ਚ ਰੁਝਾਨ ਵੱਧਦਾ, ਤੇ ਹਰੇਕ ਵੀਰ ਫਾਰਮਰ ਹੁੰਦਾ ਛੋਟੇ ਪਸ਼ੂਆਂ ਤੋਂ ਸਟਾਰਟ ਕਰਕੇ ਵੀ ਜ਼ਿਆਦਾ ਦੁੱਧ ਵਾਲੇ ਨੂੰ ਜਾਂਦਾ। ਜਰਸੀ ਤੋਂ ਸ਼ੁਰੂ ਕਰ ਲਈਏ, ਕੀ ਡਿਟੇਲ ਆ ਜੀ?
ਇਹ 1.5-2 ਮਹੀਨਿਆਂ ਦੀ ਸੂਈ ਹੋਈ ਹੈ ਜੀ।
ਠੀਕ ਹੈ ਜੀ।
ਇਹਦਾ 12 ਕਿਲੋ ਦੁੱਧ ਤਿਆਰ ਹੈ ਇਸ ਟਾਈਮ।
ਅੱਛਾ ਜੀ।
ਹਾਂਜੀ, ਹੁਣ ਇਸ ਟਾਈਮ ਹੀਟ ਚ ਹੈ ਇਹ, ਟੀਕਾ ਨਹੀਂ ਭਰਾਇਆ ਗਾ। ਅੱਜ ਪਹਿਲਾਂ ਡਾਕਟਰ ਨੂੰ ਫੋਨ ਲਾਈ, ਆਇਆ ਨਹੀਂਗਾ।
ਅੱਛਾ, ਹੀਟ ਚ ਆ।
ਹਾਂਜੀ, 12 ਕਿਲੋ ਤਿਆਰ ਹੈ।
ਠੀਕ ਹੈ ਜੀ। 12 ਕਿਲੋ ਤਿਆਰ। ਸੂਆ ਕਿਹੜਾ ਆ ਗਿਆ ਜੀ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ। ਬੱਚਾ ਹੈਗਾ ਜੀ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ, ਠੀਕ ਆ। ਤੇ ਥਣਾਂ ਦੀ ਚਵਾ ਪਸਮਾ ਦੀ?
ਓਕੇ ਜਮਾ।
ਓਕੇ ਜੀ ਜਮਾ।
ਹਾਂਜੀ, ਜਦੋਂ ਮਰਜ਼ੀ ਆ ਤਾਂ ਤਸੱਲੀ ਕਰ।
ਠੀਕ ਹੈ ਜੀ, ਤੋਰਿਓ ਮਾੜਾ ਜਿਹਾ, ਕਢਾ ਦਿਓ ਗੇੜਾ। ਲਓ ਦੋਸਤੋ, 12 ਲੀਟਰ ਦੁੱਧ ਤਿਆਰ ਆ, 1.5 ਤੋਂ 2 ਮਹੀਨੇ ਹੋ ਗਏ ਬਾਈ ਕਹਿੰਦਾ ਸੂਈ ਨੂੰ, ਦੂਜਾ ਸੂਆ ਜਰਸੀ ਆ। ਤੇ ਬਾਕੀ ਦੁੱਧ ਜਿਹੜਾ ਤੁਸੀਂ ਦੋ ਵੇਲੇ ਆਪਦੀ ਇੱਥੇ ਚਵਾਈ ਕਰ ਸਕਦੇ ਹੋ। ਔਨ ਹੀਟ ਆ, ਕੋਈ ਵੀ ਵੀਰ ਆਪਦੇ ਪਸੰਦੀਦਾ ਸੀਮਨ ਇਹਦੇ ਲਵਾ ਸਕਦਾ। ਬਾਕੀ ਮੁੱਕ ਦੀ ਗੱਲ ਆ, ਸਮਾਂ ਤੁਸੀਂ ਜਿੰਨਾ ਮਰਜ਼ੀ ਲਾ ਲਓ, ਹਵਾਨਾ ਵੀ ਇਹਦਾ ਗਵਾਹੀ ਭਰਦਾ, ਵੈਸੇ ਵੀ ਕੋਈ ਬਹੁਤਾ ਸਮਾਂ ਨਹੀਂ ਹੋਇਆ ਹੋਣਾਗਾ। ਤੇ ਮੁੱਕ ਦੀ ਗੱਲ ਆ, ਤੁਸੀਂ ਲਾਉਣੇ ਦੁੱਧ ਦੇ ਹਿਸਾਬ ਨਾਲ ਪੈਸੇ। ਬਰੀਡ ਵਾਲੀ ਆ ਦੋਸਤੋ, ਬਦਾਮੀ ਕਲਰ ਚ ਜਰਸੀ ਆ ਗਈ, ਫਾਰਮ ਵਾਲੀ ਵੈੜ ਦੀ ਡਿਮਾਂਡ ਆ। ਬਾਈ ਕੋਲੇ 12 ਲੀਟਰ ਇਸ ਟਾਈਮ ਦੁੱਧ ਰੈਡੀ ਆ ਦੋਨਾਂ ਵੇਲਿਆਂ ਦਾ। ਥਣ ਚਾਰ ਹੀ ਆ, ਕੋਈ ਫੋਟ ਛਾਣ ਨਹੀਂ। ਬਾਕੀ ਥਣ ਹਵਾਨਾ ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਹਾਂ। ਲਓ ਦੋਸਤੋ, ਥਣ ਹਵਾਨਾ ਤੁਸੀਂ ਇੱਧਰਲੇ ਪਾਸੇ ਦੀ ਚੈੱਕ ਕਰ ਲਈਏ। ਤੇ ਇੱਕ ਗੱਲ ਬਈ ਹੋਰ ਕਰੀਏ ਆਪਾਂ, ਜਿਵੇਂ ਹੁਣ ਇਹਦੀ ਚਵਾਈ ਦੀ ਗੱਲ ਕਰੀਏ, ਜਿਵੇਂ ਤੁਹਾਡੇ ਕੋਲ ਮਿਲਕਿੰਗ ਮਸ਼ੀਨ ਵੀ ਆਪਾਂ ਇੱਧਰਲੇ ਪਾਸੇ ਦੇਖ ਲਈ, ਵੈਸੇ ਤਾਂ ਫਾਰਮ ਦੀ ਇਹ ਮੁੱਢਲੀ ਲੋੜ ਆ, ਹਰ ਇੱਕ ਵੀਰ ਕੋਲੇ ਹੁੰਦੀ ਆ। ਤੇ ਆਪਾਂ ਇਹਦੀ ਚਵਾਈ ਕਿਵੇਂ ਕਰਦੇ ਆ, ਹੱਥੀਂ ਕਰਦੇ ਆ ਕਿ
ਇਹਦੀ ਚਵਾਈ ਹੱਥੀਂ ਕਰ ਲਓ, ਮਸ਼ੀਨ ਤੇ ਕਰ ਲਓ, ਕੋਈ ਦਿੱਕਤ ਨਹੀਂ।
ਅੱਛਾ, ਤੁਸੀਂ ਕਿਵੇਂ ਕਰਦੇ ਹੋ?
ਆਪਾਂ ਇੱਕ ਟਾਈਮ ਕਿਤੇ ਨਾ ਕਿਤੇ ਹੱਥੀਂ ਵੀ ਕਰ ਲੈਂਦੇ ਆ, ਮਸ਼ੀਨ ਤੇ ਵੀ ਕਰ ਲੈਂਦੇ ਹਾਂ।
ਅੱਛਾ, ਦੋਨੇ ਤਰੀਕੇ ਨਾਲ ਮਿਲ ਠੀਕ ਆ, ਤੇ ਮੁੱਲ ਕੀ ਰਹੂਗਾ ਬਈ ਇਹਦਾ?
ਹਾਂਜੀ ਹਾਂਜੀ। ਮੁੱਲ ਇਹਦਾ 45,000 ਹੈ ਜੀ।
ਹੋ ਜਾਊਗਾ ਮਾਣ ਤਾਣ?
ਹਾਂਜੀ, ਕਰ ਲੈਂਦੇ।
ਠੀਕ ਹੈ, ਲਓ ਦੋਸਤੋ, 45,000 ਇਹਦੀ ਡਿਮਾਂਡ ਆ, ਮਾਣ ਤਾਣ ਜ਼ਰੂਰ ਹੋ ਜੂ। 2 ਨੰਬਰ ਵੱਲ ਆ ਜੀ, ਇਹ ਹੈਗੀ HF।
ਇਹਦੀ ਕੀ ਡਿਟੇਲ ਆ ਜੀ?
ਇਹ ਹੀ ਪਹਿਲੇ ਸੂਏ ਨੇ 22 ਕਿਲੋ ਦਿੱਤਾ ਹੈ।
ਅੱਛਾ ਜੀ।
ਹਾਂਜੀ।
ਤੇ ਹੁਣ ਸੂਣ ਵਾਲੀ ਗੱਭਣ ਹੈ?
ਹਾਂਜੀ, ਹੁਣ ਗੱਭਣ ਹੈ, ਬਸ ਅੱਜ ਦਿਨ ਪੂਰੇ ਆ।
ਅੱਜ ਦਿਨ ਪੂਰੇ ਆ।
ਹਾਂਜੀ।
ਠੀਕ ਆ, ਮਤਲਬ ਕਿ ਤਿਆਰੀਆਂ 'ਚ ਹੀ ਆ ਵੀ ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਤੇ ਹੋ ਸਕਦਾ ਵੀ ਸੂਪੇ।
ਹਾਂਜੀ।
ਠੀਕ ਹੈ ਜੀ। ਅੱਛਾ, 22 ਕਿਲੋ ਦੁੱਧ ਨੇ ਪਹਿਲਾਂ ਨੇ ਦਿੱਤਾ ਹੋਇਆ ਹੈਗਾ ਤੇ ਹੁਣ ਦੂਜਾ ਸੂਆ ਦੋਸਤੋ ਸੂੰਦੀ। ਤੇ ਥਣਾਂ ਦੀ ਬਈ ਕਿਵੇਂ ਆ?
ਓਕੇ ਜੀ, ਆਪਦਾ ਆ ਕੇ ਤਸੱਲੀ ਵੀ ਕਰ ਲੈ ਤੇ ਆਪਣੇ ਵੱਲੋਂ ਓਕੇ।
ਠੀਕ ਹੈ ਜੀ। ਤੇ ਕੋਈ ਭਾਰ ਪਿੱਛੇ ਦੀ ਸ਼ਿਕਾਇਤ ਤਾਂ ਨਹੀਂ?
ਨਹੀਂ ਜੀ, ਕੋਈ ਵੀ ਨਹੀਂ।
ਠੀਕ ਆ। ਤੇ ਸੀਮਨ ਦੀ ਗੱਲਬਾਤ ਕਰਕੇ ਬਈ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹ ਹੀ ਡੈਨਮਾਰਕ ਦਾ ਲੱਗੇ।
ਡੈਨਮਾਰਕ ਦਾ। ਸਟਰਾ ਹੈਗਾ ਕਿ ਨਹੀਂ ਹੈ ਨਹੀਂ ਆਪਣੇ ਕੋਲ?
ਹਾਂਜੀ, ਨਹੀਂ ਜੀ, ਹੈ ਨਹੀਂ, ਹੁਣ ਹੀ ਗਵਾਚ ਗਿਆ, ਥੋੜੇ ਕੁ ਦਿਨ ਹੋ ਗਏ, ਪਹਿਲਾਂ ਤਾਂ ਪਿਆ ਹੀ ਸੀਗਾ।
ਠੀਕ ਆ। ਲਓ ਦੋਸਤੋ, ਡੈਨਮਾਰਕ ਦਾ ਕੋਈ ਸੀਮਨ ਲੱਗਿਆ ਵਾ। ਤਿਆਰੀ ਇਹਦੀ ਹਵਾਨੇ ਦੀ ਤੁਸੀਂ ਦੇਖ ਲਓ, ਬੜੀ ਕਮਾਲ ਦੀ ਆ, ਢਾਂਚੇ ਦੀ ਬੜੀ ਸੋਹਣੀ ਆ। ਜਿਹੜੀ ਅਡਰ ਦੀ ਜਿਹੜੀ ਅਟੈਚਮੈਂਟ ਆ ਪੂਰੀ ਸਟਰੋਂਗ ਆ ਦੋਸਤੋ, ਉੱਪਰ ਤੋਂ ਲੈ ਕੇ ਤੇ ਹਵਾਨਾ ਜਿਹੜਾ ਕਹਿ ਲਈਏ ਅਡਰ ਖੁੱਚਾਂ ਦੇ ਦੋਨੇ ਪਾਸੇ ਦੀ, ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ। 22 ਲੀਟਰ ਦੁੱਧ ਦੋਸਤੋ ਬਾਈ ਕਹਿੰਦਾ ਵੀ ਆਪਾਂ ਇਹਦਾ ਚੋਇਆ ਹੋਇਆ ਹੈਗਾ ਪਹਿਲੇ ਸੂਏ ਪਲੂਣ ਦਾ, ਇਹ ਕਿ ਦੂਜਾ ਸੂਆ। ਦੁੱਧ ਜਿਹੜਾ ਤੁਸੀਂ ਆਪਦੀ ਸੇਵਾ ਤੇ ਸਮਝਣਾ ਦੇਖਣਾ ਵੀ ਤੁਸੀਂ ਦੁੱਧ ਇਹਦਾ ਕਿੰਨਾ ਚੋ ਸਕਦੇ ਹੋ। ਹਵਾਨੇ ਦੀ ਸਾਫ ਸੁਥਰੀ ਆ, ਬਾਕੀ ਜੱਜਮੈਂਟ ਜਿਹੜੀ ਹੁਣ ਤੁਹਾਡੀ ਰਹਿਣ ਵਾਲੀ ਹੈ। ਮੁੱਲ ਦੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਮੁੱਲ ਦੀ ਗੱਲਬਾਤ ਕਰੀਏ ਤਾਂ ਫਿਰ ਬਈ ਇਹਦਾ ਮੁੱਲ ਕੀ ਰਹੂਗਾ?
ਹਾਂਜੀ, ਇਹਦਾ ਮੁੱਲ 95,000 ਆ ਜੀ।
ਹੋ ਜਾਊਗਾ ਮਾਣ ਤਾਣ?
ਹਾਂਜੀ, ਮਾਣ ਤਾਨ ਹੋ ਜਾਊਗਾ। ਉਹ ਪਹਿਲੇ ਸੂਏ ਦੀ ਬਾਹਰ ਵੱਛੀ ਹੈ ਜੀ।
ਅੱਛਾ, ਇਹਦੀ ਵੱਛੀ ਆ?
ਹਾਂਜੀ, ਉਹ ਪਹਿਲੇ ਸੂਏ ਆਪਣੇ ਕੋਲੇ ਬੱਚੀ ਦਿੱਤੀ ਹੈ।
ਉਹ ਵੀ ਸੇਲ ਕਰਨੀ ਕਿ ਵੈਸੇ ਹੀ ਦਿਖਾਉਣੀ ਆ?
ਨਹੀਂ, ਉਹ ਵੈਸੇ ਹੀ ਹੈ ਜੀ, ਬੱਚੇ ਬਹੁਤ ਸੋਹਣੇ ਦਿੰਦੀ ਹੈ ਜੀ।
ਅੱਛਾ ਵੈਸੇ, ਅੱਛਾ ਦਿਖਾ ਦਈਏ।
ਹਾਂਜੀ।
ਲਓ ਦੋਸਤੋ, ਮੁੱਲ ਇਹਦਾ 95,000 ਆ। ਹਵਾਨਾ ਇੱਕ ਵਾਰੀ ਤੁਸੀਂ ਦੇਖ ਲਓ, ਵੱਛੀ ਇਹਦੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਪਿਛਲੇ ਸੂਏ ਦੀ। ਥਣ ਚਾਰ ਹੀ ਆ, ਕੋਈ ਖੁਰਚਾ ਨਹੀਂ। ਇਹ ਮਸ਼ੀਨ ਤੇ ਮਿਲਦੀ ਕਿ ਹੱਥੀਂ ਜੀ?
ਇਹ ਹੱਥੀਂ ਮਿਲਦੀ ਹੈ।
ਹੱਥੀਂ ਮਿਲਦੀ ਆ। ਠੀਕ ਆ।
ਹਾਂਜੀ ਵੈਸੇ।
ਬੱਚਾ ਆਪਾਂ ਇਹਦਾ ਵੱਛੀ ਤੁਹਾਨੂੰ ਦਿਖਾ ਦਿੰਦੇ ਇਧਰਲੇ ਪਾਸੇ ਬਾਹਰ ਜਿਹੜੀ ਫਾਰਮ ਤੇ ਆਉਣ ਸਾਰ ਆਪਾਂ ਵੀ ਦੇਖੀ ਸੀਗੀ। ਉਹ ਚਿੱਟੇ ਕਲਰ ਦੀ ਹੈ ਜੀ?
ਹਾਂਜੀ, ਉਹ ਚਿੱਟੀ ਵੱਛੀ ਇਹਦੀ ਹੈ ਜੀ।
ਠੀਕ ਆ। ਪਿਛਲੇ ਸੂਏ ਦੀ ਦੋਸਤੋ ਵੱਛੀ ਆ, ਬੜੀ ਕਮਾਲ ਦੀ, ਉਮੀਦ ਆ ਵੀ ਚੰਗੇ ਸੀਮਨ ਦੀ ਹੋਊਗੀ। ਠੀਕ ਹੈ, ਇਸ ਹਿਸਾਬ ਨਾਲ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਬੱਚੇ ਇਹ ਕਿੱਦਾਂ ਦੇ ਪਾਉਂਦੀ ਹੈ। ਬਿਊਟੀ ਦੇ ਪੱਖ ਤੋਂ ਬੜੀ ਚੰਗੀ ਹੈ ਜਿਹੜੀ ਤੁਹਾਨੂੰ ਆਪਾਂ ਵੱਛੀ ਦਿਖਾਤੀ, ਪਰ ਵੱਛੀ ਇਹ ਸੇਲ ਵਾਸਤੇ ਨਹੀਂ, ਸਿਰਫ ਸ਼ੌਂਕੀਆ ਤੌਰ ਤੇ ਬਾਈ ਨੇ ਦਿਖਾਈ ਹੈ, ਵੀਰਾਂ ਦਾ ਸ਼ੌਂਕ ਪੂਰਾ ਕਰਨੀ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਨਗ ਦਿਖਾਤੇ ਫਾਰਮ ਵਾਲੀ, ਇੱਕ ਜਰਸੀ ਹੋ ਗਈ ਬਦਾਮੀ ਕਲਰ ਦੀ, ਇੱਕ ਗੱਭਣ ਚੰਗੇ ਦੁੱਧ ਵਾਲੀ ਵੈੜ। ਇੱਧਰਲੇ ਪਾਸੇ ਵਜਨ ਵੁਜਨ ਦੇ ਪੱਖ ਤੋਂ ਵੀ ਚੰਗੀ ਹੈ, BCS score ਵੀ ਚੰਗਾ। ਬਾਕੀ ਹੁਣ ਨੰਬਰ ਥੱਲੇ ਸਕਰੀਨ ਤੇ ਚੱਲਦਾ ਰਹੂਗਾ। ਮੁੱਲ ਇਹਦਾ ਆ ਗਿਆ 95,000। ਬਾਕੀ ਬਾਈਆਂ ਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਮੁੱਲ ਜਿਹੜੇ ਕੋਈ ਫਿਕਸ ਨਹੀਂ ਹੁੰਦਾ, ਸੌਦਾ ਰਲਾਏ ਤੋਂ ਰਹਿਣਾ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।